ਤਰੀਕ ਦੇ ਹੁਕਮਨਾਮੇ ਹੋਏ। ਚਲੋ ਪੰਥ ਦਾ ਚਾਹੁੰਦਾ ਸੀ ਕੋ ਕਰੜੇ ਹੋਣੇ ਚਾਹੀਦੇ ਸੀ ਹੁਕਮਨਾਮੇ, ਥੋੜਾ ਬਹੁਤਾ ਹੋਰ ਜਿਹੜੀ ਸੇਵਾ ਲੱਗ ਜਾਂਦੀ ਤੇ ਸ਼ਾਇਦ ਰਾਹ ਸੁਖਾਲਾ ਹੋ ਜਾਣਾ ਸੀਗਾ। ਪਰ ਚਲੋ ਜਿੱਦਾਂ ਦੇ ਵੀ ਹੁਕਮਨਾਮੇ ਸਿੰਘ ਸਾਹਿਬਾਨ ਨੇ ਪੰਥ ਨੂੰ ਦਿੱਤੇ, ਜਾਰੀ ਕੀਤੇ, ਸਮੁੱਚੇ ਪੰਥ ਨੇ ਪ੍ਰਵਾਨ ਕਰ ਲਏ। ਕੋਈ ਕਿਸੇ ਨੇ ਉਹ ਕਿੰਤੂ ਪਰੰਤੂ ਨਹੀਂ ਕੀਤਾ। ਜਿਨ੍ਹਾਂ ਨੇ ਨਹੀਂ ਮੰਨੇ ਅੱਜ ਰੁਲਦੇ ਫਿਰਦੇ ਨੇ। ਹਜੇ ਗਾਂਹ ਦੇਖਿਓ ਸਮਾਂ ਕਿੱਦਾਂ ਦਾ ਆਉਣਾ ਹੈ। ਇੱਕ ਗੱਲ ਅੱਜ ਆਪਣੇ ਇਕੱਠ ਨੇ ਸਾਬਤ ਕਰਤੀ ਹੈ ਖਾਲਸਾ ਜੀ, ਡੈਲੀਗੇਟ ਸਾਹਿਬਾਨ ਜਿਹੜੇ ਕਹਿੰਦੇ ਸੀ ਚੰਡੀਗੜ੍ਹ ਬੈਠ ਕੇ ਉਹਨਾਂ ਦਫ਼ਤਰਾਂ 'ਚ ਕਿ ਇਹ ਜਿਹੜਾ ਸੁਖਬੀਰ ਸਿੰਘ ਬਾਦਲ ਆ ਇਹ ਨਹੀਂ ਤੇ ਹੋਰ ਕੌਣ। ਆਹ ਦੇਖੋ ਸਾਹਮਣੇ ਜਥੇਦਾਰ ਹਰਪ੍ਰੀਤ ਸਿੰਘ ਬੈਠੇ ਨੇ, ਆ ਬੈਠੀ ਆ, ਇਹ ਉਹਨਾਂ ਦੇ ਮੂੰਹ ਤੇ ਚਪੇੜ ਆ ਜਿਹੜੇ ਕਹਿੰਦੇ ਸੀ ਪੰਥ ਕੋ ਕੋਈ ਲੀਡਰ ਹੈ ਨਹੀਂ। ਦੱਸੋ ਖਾਲਸਾ ਜੀ, ਸਾਡੀ ਹਾਲਾਤ ਇੰਨੀ ਕਮਜ਼ੋਰ ਸੋਚਦੇ ਸੀਗੇ, ਇੰਨੀ ਤਰਾਸਦੀ ਕਰਤੀ ਕਿ ਸਾਡੇ ਕੋਲ ਆਗੂ ਕੋਈ ਨਹੀਂ। ਇਸ ਕਰਕੇ ਆਪਾਂ ਸਭ ਨੇ ਇਹਨਾਂ ਦੋਵਾਂ ਸ਼ਖਸੀਅਤਾਂ ਦਾ ਸਾਥ ਦੇਣਾ। ਉਹ ਤਰੀਕ ਦੇ ਹੁਕਮਨਾਮੇ ਹੋਏ। ਚਲੋ ਪੰਥ ਦਾ ਚਾਹੁੰਦਾ ਸੀ ਕੋ ਕਰੜੇ ਹੋਣੇ ਚਾਹੀਦੇ ਸੀ ਹੁਕਮਨਾਮੇ, ਥੋੜਾ ਬਹੁਤਾ ਹੋਰ ਜਿਹੜੀ ਸੇਵਾ ਲੱਗ ਜਾਂਦੀ ਤੇ ਸ਼ਾਇਦ ਰਾਹ ਸੁਖਾਲਾ ਹੋ ਜਾਣਾ ਸੀਗਾ। ਪਰ ਚਲੋ ਜਿੱਦਾਂ ਦੇ ਵੀ ਹੁਕਮਨਾਮੇ ਸਿੰਘ ਸਾਹਿਬਾਨ ਨੇ ਪੰਥ ਨੂੰ ਦਿੱਤੇ, ਜਾਰੀ ਕੀਤੇ, ਸਮੁੱਚੇ ਪੰਥ ਨੇ ਪ੍ਰਵਾਨ ਕਰ ਲਏ। ਕੋਈ ਕਿਸੇ ਨੇ ਉਹ ਕਿੰਤੂ ਪਰੰਤੂ ਨਹੀਂ ਕੀਤਾ। ਜਿਨ੍ਹਾਂ ਨੇ ਨਹੀਂ ਮੰਨੇ ਅੱਜ ਰੁਲਦੇ ਫਿਰਦੇ ਨੇ। ਹਜੇ ਗਾਂਹ ਦੇਖਿਓ ਸਮਾਂ ਕਿੱਦਾਂ ਦਾ ਆਉਣਾ ਹੈ। ਇੱਕ ਗੱਲ ਅੱਜ ਆਪਣੇ ਇਕੱਠ ਨੇ ਸਾਬਤ ਕਰਤੀ ਹੈ ਖਾਲਸਾ ਜੀ, ਡੈਲੀਗੇਟ ਸਾਹਿਬਾਨ ਜਿਹੜੇ ਕਹਿੰਦੇ ਸੀ ਚੰਡੀਗੜ੍ਹ ਬੈਠ ਕੇ ਉਹਨਾਂ ਦਫ਼ਤਰਾਂ 'ਚ ਕਿ ਇਹ ਜਿਹੜਾ ਸੁਖਬੀਰ ਸਿੰਘ ਬਾਦਲ ਆ ਇਹ ਨਹੀਂ ਤੇ ਹੋਰ ਕੌਣ। ਆਹ ਦੇਖੋ ਸਾਹਮਣੇ ਜਥੇਦਾਰ ਹਰਪ੍ਰੀਤ ਸਿੰਘ ਬੈਠੇ ਨੇ, ਆ ਬੈਠੀ ਆ, ਇਹ ਉਹਨਾਂ ਦੇ ਮੂੰਹ ਤੇ ਚਪੇੜ ਆ ਜਿਹੜੇ ਕਹਿੰਦੇ ਸੀ ਪੰਥ ਕੋ ਕੋਈ ਲੀਡਰ ਹੈ ਨਹੀਂ। ਦੱਸੋ ਖਾਲਸਾ ਜੀ, ਸਾਡੀ ਹਾਲਾਤ ਇੰਨੀ ਕਮਜ਼ੋਰ ਸੋਚਦੇ ਸੀਗੇ, ਇੰਨੀ ਤਰਾਸਦੀ ਕਰਤੀ ਕਿ ਸਾਡੇ ਕੋਲ ਆਗੂ ਕੋਈ ਨਹੀਂ। ਇਸ ਕਰਕੇ ਆਪਾਂ ਸਭ ਨੇ ਇਹਨਾਂ ਦੋਵਾਂ ਸ਼ਖਸੀਅਤਾਂ ਦਾ ਸਾਥ ਦੇਣਾ। ਉਹ ਤਰੀਕ ਦੇ ਹੁਕਮਨਾਮੇ ਹੋਏ। ਚਲੋ ਪੰਥ ਦਾ ਚਾਹੁੰਦਾ ਸੀ ਕੋ ਕਰੜੇ ਹੋਣੇ ਚਾਹੀਦੇ ਸੀ ਹੁਕਮਨਾਮੇ, ਥੋੜਾ ਬਹੁਤਾ ਹੋਰ ਜਿਹੜੀ ਸੇਵਾ ਲੱਗ ਜਾਂਦੀ ਤੇ ਸ਼ਾਇਦ ਰਾਹ ਸੁਖਾਲਾ ਹੋ ਜਾਣਾ ਸੀਗਾ। ਪਰ ਚਲੋ ਜਿੱਦਾਂ ਦੇ ਵੀ ਹੁਕਮਨਾਮੇ ਸਿੰਘ ਸਾਹਿਬਾਨ ਨੇ ਪੰਥ ਨੂੰ ਦਿੱਤੇ, ਜਾਰੀ ਕੀਤੇ, ਸਮੁੱਚੇ ਪੰਥ ਨੇ ਪ੍ਰਵਾਨ ਕਰ ਲਏ। ਕੋਈ ਕਿਸੇ ਨੇ ਉਹ ਕਿੰਤੂ ਪਰੰਤੂ ਨਹੀਂ ਕੀਤਾ। ਜਿਨ੍ਹਾਂ ਨੇ ਨਹੀਂ ਮੰਨੇ ਅੱਜ ਰੁਲਦੇ ਫਿਰਦੇ ਨੇ। ਹਜੇ ਗਾਂਹ ਦੇਖਿਓ ਸਮਾਂ ਕਿੱਦਾਂ ਦਾ ਆਉਣਾ ਹੈ। ਇੱਕ ਗੱਲ ਅੱਜ ਆਪਣੇ ਇਕੱਠ ਨੇ ਸਾਬਤ ਕਰਤੀ ਹੈ ਖਾਲਸਾ ਜੀ, ਡੈਲੀਗੇਟ ਸਾਹਿਬਾਨ ਜਿਹੜੇ ਕਹਿੰਦੇ ਸੀ ਚੰਡੀਗੜ੍ਹ ਬੈਠ ਕੇ ਉਹਨਾਂ ਦਫ਼ਤਰਾਂ 'ਚ ਕਿ ਇਹ ਜਿਹੜਾ ਸੁਖਬੀਰ ਸਿੰਘ ਬਾਦਲ ਆ, ਇਹ ਨਹੀਂ ਤੇ ਹੋਰ ਕੌਣ? ਆਹ ਦੇਖੋ ਸਾਹਮਣੇ ਜਥੇਦਾਰ ਹਰਪ੍ਰੀਤ ਸਿੰਘ ਬੈਠੇ ਨੇ, ਆ ਬੈਠੀ ਆ। ਇਹ ਉਹਨਾਂ ਦੇ ਮੂੰਹ ਤੇ ਚਪੇੜ ਆ ਜਿਹੜੇ ਕਹਿੰਦੇ ਸੀ ਪੰਥ ਕੋ ਕੋਈ ਲੀਡਰ ਹੈ ਨਹੀਂ। ਦੱਸੋ ਖਾਲਸਾ ਜੀ, ਸਾਡੀ ਹਾਲਾਤ ਇੰਨੀ ਕਮਜ਼ੋਰ ਸੋਚਦੇ ਸੀਗੇ, ਇੰਨੀ ਤਰਾਸਦੀ ਕਰਤੀ ਕਿ ਸਾਡੇ ਕੋਲ ਆਗੂ ਕੋਈ ਨਹੀਂ। ਇਸ ਕਰਕੇ ਆਪਾਂ ਸਭ ਨੇ ਇਹਨਾਂ ਦੋਵਾਂ ਸ਼ਖਸੀਅਤਾਂ ਦਾ ਸਾਥ ਦੇਣਾ।